ਇੱਕ ਵਾਰ ਫੇਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਅਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ MCQ। ਤੁਹਾਨੂੰ ਪਤਾ ਹੈ, ਹਰ ਰੋਜ਼ ਅਸੀਂ ਡੇਲੀ MCQ classes ਲੈ ਕੇ ਤੁਹਾਡੇ ਵਾਸਤੇ ਆਏ ਹਾਂ। ਲਗਭਗ 200 ਦੇ ਕਰੀਬ MCQ ਤੁਹਾਨੂੰ ਕਵਰ ਕਰਾਵਾਂਗੇ 5 ਤੋਂ 10 ਦਿਨ ਦੇ ਵਿੱਚ ਵਿੱਚ 200 ਪਲੱਸ MCQ ਤੁਹਾਨੂੰ ਕਵਰ ਕਰਵਾਵਾਂਗੇ, ਜਿਸ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ MCQ ਤਿਆਰ ਕੀਤੇ ਹੋਏ ਹਨ, ਜਿਹੜੇ ਕਿ ਪੇਪਰ ਵਿੱਚ 100% ਪੁੱਛੇ ਜਾਣ ਦੀ ਸੰਭਾਵਨਾ ਹੈ। ਤੁਸੀਂ MCQ ਸਾਰੇ ਜ਼ਰੂਰ ਦੇਖੋ। ਜਿਨ੍ਹਾਂ ਵੀ ਵੀਰਾਂ ਨੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਉਹ ਇੱਕ ਵਾਰ ਜਾ ਕੇ ਜ਼ਰੂਰ ਸਾਡੀ ਵੀਡੀਓ ਇਹ ਦੇਖ ਲੈਣ। ਜਿਨ੍ਹਾਂ ਵੀ ਵੀਰਾਂ ਨੇ PSPCL ALM 2500 post ਅਤੇ PSTCL ਦੀ ਜੋ ਜਲਦ ਆ ਰਹੀਆਂ ਨੇ ਪੋਸਟਾਂ, ਉਹਦੀ ਤਿਆਰੀ ਅਤੇ PSPCL ਦੇ ਵਿੱਚ ਅਪ੍ਰੈਂਟਿਸਸ਼ਿਪ ਦੀਆਂ ਜੋ ਪੋਸਟਾਂ ਆ ਰਹੀਆਂ ਹਨ, ਉਹਨਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਚੈਨਲ ਤੇ ਕਰਵਾਈ ਜਾ ਰਹੀ ਹੈ। ਸੋ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਅਤੇ ਤੁਹਾਨੂੰ ਅਸੀਂ PDF ਵੀ ਪ੍ਰੋਵਾਈਡ ਕਰਵਾਈਦਾ, ਬਿਲਕੁਲ ਫ੍ਰੀ ਆਫ ਕਾਸਟ PDF ਵੀ ਤੁਹਾਨੂੰ ਪ੍ਰੋਵਾਈਡ ਕਰਾਈਦਾ। PDF ਕਿਵੇਂ ਤੁਸੀਂ ਲੈਣੀਆਂ ਹਨ, ਉਹ ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਦੱਸ ਦਿੰਦਾ, ਅੱਗੇ ਪਹਿਲਾਂ ਵੀ ਦੱਸਿਆ ਹੋਇਆ ਮੈਂ ਤੁਹਾਨੂੰ, ਹੁਣ ਮੈਂ ਤੁਹਾਨੂੰ ਦੱਸ ਦਿੰਦਾ PDF ਕਿਵੇਂ ਲੈਣੀਆਂ ਹਨ। ਤੁਸੀਂ ਕਮੈਂਟ ਬਾਕਸ ਵਿੱਚ ਜਾਣਾ ਹੈ, ਉੱਥੇ ਜਾ ਕੇ ਤੁਸੀਂ ਆਪਣਾ ਮੋਬਾਈਲ ਨੰਬਰ ਕਮੈਂਟ ਕਰ ਦੇਣਾ ਹੈ ਕਿ PDF ਲਿਖ ਕੇ। ਅਸੀਂ ਤੁਹਾਨੂੰ 2 ਤੋਂ 3 ਘੰਟੇ ਦੇ ਵਿੱਚ ਵਿੱਚ ਤੁਹਾਨੂੰ PDF provide ਕਰਵਾ ਦਿਆਂਗੇ। ਅਤੇ ਜਿਹੜੇ ਵੀ ਮੇਰੇ ਦੋਸਤ PDF ਲੈਣ ਤੋਂ ਰਹਿ ਗਏ ਹਨ, ਉਹ ਜ਼ਰੂਰ ਕਮੈਂਟ ਕਰ ਦੇਣ। ਅਤੇ ਅਸੀਂ ਕਿਸੇ ਨੂੰ ਨਹੀਂ ਵੀ ਭੇਜ ਸਕਦੇ ਕੋਈ ਤਕਨੀਕੀ ਪ੍ਰੋਬਲਮ ਕਾਰਨ, ਤਾਂ ਇੱਕ ਵਾਰ ਦੁਬਾਰਾ ਤੋਂ ਤੁਸੀਂ ਸਾਨੂੰ ਜ਼ਰੂਰ ਕਮੈਂਟ ਵਿੱਚ ਦੱਸ ਦੇਣਾ ਹੈ। ਅਤੇ ਇੱਕ ਹੋਰ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ, ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਨਹੀਂ ਐਡ ਹੋ, Telegram group ਦੇ ਵਿੱਚ ਨਹੀਂ ਐਡ ਹੋ, ਤਾਂ ਤੁਸੀਂ Telegram ਦੇ ਵਿੱਚ ਜਾ ਕੇ ਸਰਚ ਕਰਨਾ ਹੈ PB77 study point. ਤੁਸੀਂ ਜਾ ਕੇ ਤੁਸੀਂ ਸਾਡਾ ਗਰੁੱਪ ਜੁਆਇਨ ਕਰ ਸਕਦੇ ਹੋ। ਅਤੇ ਜੇਕਰ ਤੁਸੀਂ WhatsApp ਤੇ ਗਰੁੱਪ ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦਿੱਤਾ ਹੋਇਆ, ਉੱਥੋਂ ਤੁਸੀਂ ਜਾ ਕੇ WhatsApp group ਦੇ ਵਿੱਚ ਐਡ ਹੋ ਸਕਦੇ ਹੋ, ਤਾਂ ਜੋ ਅਸੀਂ ਕੋਈ ਵੀ ਵੀਡੀਓ ਅਪਲੋਡ ਕਰਦੇ ਹਾਂ, ਕੋਈ ਵੀ ਨਵੀਂ ਜਾਣਕਾਰੀ ਦਿੰਦੇ ਹਾਂ, ਤਾਂ ਸਭ ਤੋਂ ਪਹਿਲਾਂ ਗਰੁੱਪ ਦੇ ਵਿੱਚ ਜ਼ਰੂਰ ਅਸੀਂ ਪੋਸਟ ਕਰੀਦਾ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਡੈਡ ਐਂਡ ਪੋਲ ਤੇ ਜੋੜ ਦਾ ਘੱਟੋ ਘੱਟ ਕਿੰਨਾ ਫਾਸਲਾ ਹੋਣਾ ਚਾਹੀਦਾ ਹੈ? ਹਾਂਜੀ, ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਡੈਡ ਐਂਡ ਪੋਲ ਤੇ ਜੋੜ ਦਾ ਘੱਟੋ ਘੱਟ ਕਿੰਨਾ ਫਾਸਲਾ ਹੋਣਾ ਚਾਹੀਦਾ ਹੈ? ਤਾਂ ਇਸ ਦਾ ਜੋ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 6 ਮੀਟਰ, ਦੂਸਰੀ ਹੈ 7 ਮੀਟਰ, ਤੀਸਰੀ ਹੈ 7.5 ਮੀਟਰ ਅਤੇ ਚੌਥੀ ਹੈ 8 ਮੀਟਰ। ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਦੋਸਤੋ, ਉਹ ਹੋ ਜਾਏਗਾ 7.5 ਮੀਟਰ, 7.5 ਮੀਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਵੱਲ ਚੱਲਦੇ ਹਾਂ ਜੀ। ਜਦ ਮੇਨ ਕੇਬਲ ਨਾਲ ਸਰਵਿਸ ਕੇਬਲ ਜੋੜਨੀ ਹੋਵੇ ਤਾਂ ਕਿਸ ਕਿਸਮ ਦਾ ਜੋੜ ਲਗਾ ਸਕਦੇ ਹਾਂ? ਹਾਂਜੀ, ਜਦੋਂ ਮੇਨ ਕੇਬਲ ਨਾਲ ਸਰਵਿਸ ਕੇਬਲ ਜੋੜਨੀ ਹੋਵੇ ਤਾਂ ਕਿਸ ਕਿਸਮ ਦਾ ਜੋੜ ਲਗਾ ਸਕਦੇ ਹਾਂ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਟੀ ਜੋੜ, ਦੂਸਰੀ ਹੈ ਸਿੱਧਾ ਜੋੜ, ਤੀਸਰੀ ਹੈ ਮੈਰਿਡ ਜੋੜ ਅਤੇ ਚੌਥੀ ਹੈ ਤਿੰਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਟੀ ਜੋੜ, ਟੀ ਜੋੜ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੱਕ ਪੋਲ ਤੇ ਵੱਧ ਤੋਂ ਵੱਧ ਕਿੰਨੀਆਂ ਸਰਵਿਸ ਲਾਈਨਾਂ ਖਿੱਚੀਆਂ ਜਾ ਸਕਦੀਆਂ ਹਨ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ 2, ਦੂਸਰੀ ਹੈ 4, ਤੀਸਰੀ ਹੈ ਆਪਸ਼ਨ 4 ਅਤੇ ਚੌਥੀ ਹੈ 5। ਇੱਥੇ ਸ਼ਾਇਦ 3 ਹੋਏਗਾ। ਤਾਂ ਸਰਵਿਸ ਲਾਈਨ ਦੀ ਗੱਲ ਕੀਤੀ ਹੈ ਉਹਨਾਂ ਨੇ। ਇੱਕ ਪੋਲ ਹੈ, ਆਹ ਦੇਖ ਲਓ, ਇੱਕ ਪੋਲ ਹੈ, RCC ਦਾ ਪੋਲ ਬਣਿਆ ਹੋਇਆ ਹੈ। ਇਸ ਵਿੱਚ ਸਰਵਿਸ ਲਾਈਨਾਂ ਦੀ ਗੱਲ ਕੀਤੀ ਉਹਨੇ। ਇੱਕ ਇਧਰੋਂ ਲਾਈਨ ਹੋ ਗਈ, ਦੋ ਹੋ ਗਈਆਂ, ਇੱਥੇ ਤਿੰਨ ਹੋ ਗਈਆਂ ਤੇ ਇੱਥੇ ਹੋ ਜਾਣਗੀਆਂ ਚਾਰ। ਤਾਂ ਇਸ ਦਾ ਜੋ ਸਹੀ ਆਨਸਰ ਬਣ ਜਾਏਗਾ ਉਹ ਹੋ ਜਾਏਗਾ ਜੀ 4। ਰਾਈਟ ਦੋਸਤੋ, ਠੀਕ ਹੈ ਦੋਸਤੋ, 4। ਚਲਦੇ ਹਾਂ ਨੈਕਸਟ ਕੁਐਸਚਨ ਤੇ। ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਜੰਪਰ ਲਾਉਣ ਲਈ ਕਿਹੜੇ ਕਲੰਪ ਵਰਤੇ ਜਾਂਦੇ ਹਨ? ਡਿਸਟ੍ਰੀਬਿਊਸ਼ਨ ਲਾਈਨ ਵਿੱਚ ਜੰਪਰ ਲਾਉਣ ਲਈ ਕਿਹੜੇ ਕਲੰਪ ਵਰਤੇ ਜਾਂਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਪੀਜੀ ਕਲੰਪ, ਦੂਸਰੀ ਹੈ ਡੀ ਸਟ੍ਰੈਂਪ, ਤੀਸਰੀ ਹੈ ਦੇਸੀ ਕਲੰਪ ਅਤੇ ਚੌਥੀ ਹੈ ਜਿਸਤੀ ਕਲੰਪ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ ਪੀਜੀ ਕਲੰਪ। ਜੋ ਬਿਸਕੁਟ ਸ਼ੇਪ ਦਾ ਬਣਿਆ ਹੁੰਦਾ ਹੈ ਉਸ ਨੂੰ ਕਹਿੰਦੇ ਹਾਂ ਪੀਜੀ ਕਲੰਪ। ਤੁਸੀਂ ਦੇਖੇ ਹੋਣੇ ਆ ਆਪ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਲਿਖਿਆਂ ਵਿੱਚੋਂ ਕਿਹੜੀ ਅਰਥਿੰਗ ਦੀ ਕਿਸਮ ਨਹੀਂ ਹੈ? ਹਾਂਜੀ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ ਸਥਾਈ ਅਰਥਿੰਗ, ਦੂਸਰੀ ਹੈ ਅਸਥਾਈ ਅਰਥਿੰਗ, ਤੀਸਰੀ ਹੈ ਪਾਈਪ ਅਰਥਿੰਗ, ਚੌਥੀ ਹੈ ਸੈਟਲ ਅਰਥਿੰਗ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਉਹ ਹੈ ਸੈਟਲ ਅਰਥਿੰਗ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ ਜੀ।
ਐਕਸਟਰਾ ਹਾਈ ਵੋਲਟੇਜ ਲਾਈਨਾਂ ਤੇ ਗ੍ਰਿਡ ਸਬ ਸਟੇਸ਼ਨਾਂ ਦੀ ਅਰਥਿੰਗ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ, ਕਿੰਨੇ ਓਮ ਹੁੰਦੀ ਹੈ? ਹਾਂਜੀ, ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 1 ਓਮ, 2 ਓਮ, 3 ਓਮ ਜਾਂ 4 ਓਮ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਦੋਸਤੋ 1 ਓਮ, ਯਾਨੀ ਕਿ 1 ਓਮ। ਰਾਈਟ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ ਆਪਾਂ। ਪਾਵਰ ਪ੍ਰੋਜੈਕਟਾਂ ਤੇ ਅਰਥਿੰਗ ਦਾ ਵੱਧ ਤੋਂ ਵੱਧ ਰੈਜ਼ਿਸਟੈਂਸ ਕਿੰਨਾ ਹੁੰਦਾ ਹੈ? ਪਾਵਰ ਪ੍ਰੋਜੈਕਟਾਂ ਤੇ ਅਰਥਿੰਗ ਦਾ ਵੱਧ ਤੋਂ ਵੱਧ ਰੈਜ਼ਿਸਟੈਂਸ ਕਿੰਨਾ ਹੁੰਦਾ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਖੜੀਆਂ ਹਨ ਜੀ। ਤਾਂ ਪਹਿਲੀ ਹੈ 1 ਓਮ, ਦੂਸਰੀ ਹੈ 2 ਓਮ, ਤੀਸਰੀ ਹੈ 0.5 ਓਮ ਅਤੇ ਚੌਥੀ ਹੈ 4 ਓਮ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 0.5 ਓਮ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਲਾਈਟਨਿੰਗ ਅਰੈਸਟਰ ਦੀ ਅਰਥ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਲਾਈਟਨਿੰਗ ਅਰੈਸਟਰ ਦੀ ਅਰਥ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਜੀ ਉਹ ਹੈ 5 ਓਮ। 5 ਓਮ ਦੀ ਗੱਲ ਕੀਤੀ ਹੈ ਜੀ। ਠੀਕ ਹੈ ਦੋਸਤੋ, 5 ਓਮ। ਚਲਦੇ ਹਾਂ ਆਪਾਂ ਦੋਸਤੋ ਨੈਕਸਟ ਕੁਐਸਚਨ ਤੇ ਜੀ। 66 kV ਲਾਈਨਾਂ ਦੇ ਟਾਵਰ ਦੀ ਫੁਟਿੰਗ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? 66 kV ਲਾਈਨਾਂ ਦੇ ਟਾਵਰ ਦੀ ਫੁਟਿੰਗ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 4 ਓਮ, ਦੂਸਰੀ ਹੈ 7 ਓਮ, ਤੀਸਰੀ ਹੈ 9 ਓਮ ਅਤੇ ਚੌਥੀ ਹੈ 10 ਓਮ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ 7 ਓਮ, 7 ਓਮ। ਰਾਈਟ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। 132 kV ਲਾਈਨਾਂ ਦੇ ਟਾਵਰ ਦੀ ਫੁਟਿੰਗ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਪਹਿਲਾਂ ਸੀਗੀ 66 kV ਦੀ, ਦੂਸਰੀ ਹੈ 32 kV ਦੀ। ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, 5 ਓਮ, 12 ਓਮ, 13 ਓਮ ਜਾਂ 16 ਓਮ। ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 13 ਓਮ, 13 ਓਮ। ਰਾਈਟ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ।
220 kV ਲਾਈਨਾਂ ਦੇ ਟਾਵਰ ਦੀ ਫੁੱਟਿੰਗ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? 220 kV ਲਾਈਨਾਂ ਦੇ ਟਾਵਰ ਦੀ ਫੁੱਟਿੰਗ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ 6 ਓਹਮ, ਦੂਸਰੀ ਹੈ 14 ਓਹਮ, ਤੀਸਰੀ ਹੈ 22 ਓਹਮ ਅਤੇ ਚੌਥੀ ਹੈ 27 ਓਹਮ। ਤਾਂ ਇਸ ਦਾ ਦੋਸਤੋ ਜੋ ਰਾਈਟ ਆਨਸਰ ਹੈ ਉਹ ਹੈ 22 ਓਮ, 22 ਓਹਮ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਸਬ ਸਟੇਸ਼ਨ ਦੇ ਦੋਨਾਂ ਪੋਲਾਂ ਦਾ ਆਪਸੀ ਫਾਸਲਾ ਕਿੰਨਾ ਹੋਣਾ ਚਾਹੀਦਾ ਹੈ? ਸਬ ਸਟੇਸ਼ਨ ਤੇ ਦੋਨਾਂ ਪੋਲਾਂ ਦਾ ਆਪਸੀ ਫਾਸਲਾ ਕਿੰਨਾ ਹੋਣਾ ਚਾਹੀਦਾ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 1700 ਮਿਲੀਮੀਟਰ, ਦੂਸਰੀ ਹੈ 1750, ਤੀਸਰੀ ਹੈ 1800 ਤੇ ਚੌਥੀ ਹੈ 1850। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ 1850, 1850। ਰਾਈਟ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ ਆਪਾਂ। ਸਬ ਸਟੇਸ਼ਨ ਦਾ ਟਰਾਂਸਫਾਰਮਰ ਬੈੱਡ ਜ਼ਮੀਨ ਤੋਂ ਕਿੰਨਾ ਉੱਚਾ ਹੋਣਾ ਚਾਹੀਦਾ ਹੈ? ਜੋ ਸਬ ਸਟੇਸ਼ਨ ਦਾ ਟਰਾਂਸਫਾਰਮਰ ਦਾ ਬੈੱਡ ਜ਼ਮੀਨ ਤੋਂ ਕਿੰਨਾ ਉੱਚਾ ਹੋਣਾ ਚਾਹੀਦਾ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 2000 ਮਿਲੀਮੀਟਰ, ਦੂਸਰੀ ਹੈ 2400, ਤੀਸਰੀ ਹੈ 2800 ਅਤੇ ਚੌਥੀ ਹੈ 3000। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 2400 ਮਿਲੀਮੀਟਰ। ਰਾਈਟ ਦੋਸਤੋ, ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਸਬ ਸਟੇਸ਼ਨ ਦੀ LT switch ਦੀ ਜ਼ਮੀਨ ਤੋਂ ਉਚਾਈ ਕਿੰਨੀ ਹੋਣੀ ਚਾਹੀਦੀ ਹੈ? ਸਬ ਸਟੇਸ਼ਨ ਦੀ LT switch ਦੀ ਜ਼ਮੀਨ ਤੋਂ ਉਚਾਈ ਕਿੰਨੀ ਹੋਣੀ ਚਾਹੀਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 1 ਮੀਟਰ, ਦੂਸਰੀ ਹੈ 2 ਮੀਟਰ, ਤੀਸਰੀ ਹੈ 3 ਮੀਟਰ ਤੇ ਚੌਥੀ ਹੈ 4 ਮੀਟਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਦੋਸਤੋ 2 ਮੀਟਰ, 2 ਮੀਟਰ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਡਿਸਟ੍ਰੀਬਿਊਸ਼ਨ ਟਰਾਂਸਫਾਰਮਰਾਂ ਦੀ ਵੋਲਟੇਜ ਰੇਸ਼ੋ ਕੀ ਹੁੰਦੀ ਹੈ? ਵੋਲਟੇਜ ਰੇਸ਼ੋ ਪੁੱਛੀ ਉਹਨੇ ਜੀ। ਤਾਂ ਇਸ ਦੀਆਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। 11 kV ਤੋਂ 0.4 kV, 12 kV 0.4 kV, 11.5 kV to 2.30 kV, 11 kV ਤੋਂ ਲੈ ਕੇ 230 ਵੋਲਟ ਤੱਕ। ਤਾਂ ਦੋਸਤੋ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ 11 kV ਤੋਂ 0.4 kV ਤੱਕ ਜਾਂ 400 ਵੋਲਟ ਵੀ ਆਪਾਂ ਕਹਿ ਸਕਦੇ ਹਾਂ। ਆਪਣੇ ਕੋਲ ਆਪਸ਼ਨ ਇਹੀ ਹੈ ਤਾਂ ਆਪਾਂ ਇਹੀ ਟਿਕ ਕਰਾਂਗੇ। ਰਾਈਟ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਟਰਾਂਸਫਾਰਮਰਾਂ ਵਿੱਚ ਲੱਗੇ ਰੇਡੀਏਟਰ ਦਾ ਕੀ ਕੰਮ ਹੁੰਦਾ ਹੈ? ਟਰਾਂਸਫਾਰਮਰਾਂ ਦੇ ਵਿੱਚ ਜੋ ਰੇਡੀਏਟਰ ਲੱਗੇ ਹੁੰਦੇ ਹਨ ਉਹਨਾਂ ਦਾ ਕੰਮ ਕੀ ਹੁੰਦਾ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਟਰਾਂਸਫਾਰਮਰਾਂ ਦੀ ਬਾਡੀ ਨੂੰ ਸੋਹਣਾ ਬਣਾਉਣਾ ਹੈ, ਟਰਾਂਸਫਾਰਮਰ ਤੇਲ ਨੂੰ ਸਟੋਰ ਕਰਦਾ ਹੈ, ਟਰਾਂਸਫਾਰਮਰ ਤੇਲ ਨੂੰ ਠੰਡਾ ਕਰਦਾ ਹੈ, ਟਰਾਂਸਫਾਰਮਰ ਤੇ ਰੇਡੀਏਟਰ ਲੱਗੇ ਨਹੀਂ ਹੁੰਦੇ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਟਰਾਂਸਫਾਰਮਰ ਦੇ ਤੇਲ ਨੂੰ ਠੰਡਾ ਕਰਦਾ ਹੈ, ਠੰਡਾ ਕਰਦਾ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਦੀ LT wiring ਦੇ ਕਨੈਕਸ਼ਨ ਕਿਸ ਤਰ੍ਹਾਂ ਕੀਤੇ ਹੁੰਦੇ ਹਨ? ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਦੀ LT ਦੀ ਵਾਇਰਿੰਗ ਦੇ ਕਨੈਕਸ਼ਨ ਕਿਸ ਤਰ੍ਹਾਂ ਕੀਤੇ ਹੁੰਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸਟਾਰ, ਦੂਸਰੀ ਹੈ ਡੈਲਟਾ, ਤੀਸਰੀ ਹੈ ਸਟਾਰ ਡੈਲਟਾ ਜਾਂ ਚੌਥੀ ਹੈ ਫੇਜ਼ ਸਿੱਧੇ ਹੀ ਜੋੜੇ ਹੁੰਦੇ ਹਨ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ ਸਟਾਰ ਵਿੱਚ, LT ਦੇ ਸਟਾਰ ਵਿੱਚ ਅਤੇ HT ਦੇ ਡੈਲਟਾ ਵਿੱਚ। ਰਾਈਟ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। 100 kVA transformer ਲਈ ਕਿਹੜੇ ਸਾਈਜ਼ ਦਾ LT switch ਕਿਸ ਸਮਰੱਥਾ ਦਾ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ 50 ਐਂਪੀਅਰ, ਦੂਸਰੀ ਹੈ 100 ਐਂਪੀਅਰ, ਤੀਸਰੀ ਹੈ 200 ਐਂਪੀਅਰ ਅਤੇ ਚੌਥੀ ਹੈ 150 ਐਂਪੀਅਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ 200 ਐਂਪੀਅਰ, 200 ਐਂਪੀਅਰ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਚਲਦੀ ਇਨਸੂਲੇਟਡ ਲਾਈਨ ਦਾ ਲੋਡ ਕਿਸ ਯੰਤਰ ਨਾਲ ਮਾਪਿਆ ਜਾਂਦਾ ਹੈ? ਚਲਦੀ ਇਨਸੂਲੇਟਡ ਲਾਈਨ ਦਾ ਜੋ ਲੋਡ ਹੈ ਉਹ ਕਿਸ ਯੰਤਰ ਨਾਲ ਮਾਪਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਕਲੈਂਪ ਆਨ ਮੀਟਰ, ਮਲਟੀਮੀਟਰ ਜਾਂ ਫ੍ਰੀਕੁਐਂਸੀ ਮੀਟਰ ਜਾਂ ਐਮੀਟਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕਲੈਂਪ ਔਨ ਮੀਟਰ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ।
ਵੋਲਟਮੀਟਰ ਸਰਕਟ ਵਿੱਚ ਕਿਵੇਂ ਲਗਾਇਆ ਜਾਂਦਾ ਹੈ? ਵੋਲਟਮੀਟਰ ਸਰਕਟ ਵਿੱਚ ਕਿਵੇਂ ਲਗਾਇਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸੀਰੀਜ਼ ਵਿੱਚ, ਦੂਸਰੀ ਹੈ ਪੈਰਲਲ ਵਿੱਚ, ਤੀਸਰੀ ਹੈ ਸੀਰੀਜ਼ ਪੈਰਲਲ ਵਿੱਚ ਅਤੇ ਚੌਥੀ ਹੈ ਪਹਿਲੀ ਜਾਂ ਦੂਸਰੀ। ਤਾਂ ਇਸ ਦਾ ਜੋ ਸਹੀ ਆਨਸਰ ਹੈ, ਵੋਲਟਮੀਟਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪੈਰਲਲ ਦੇ ਵਿੱਚ ਲਗਾਇਆ ਜਾਂਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚਲੀਏ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਟਰਾਂਸਫਾਰਮਰ ਇੰਸਟਰੂਮੈਂਟ ਟਰਾਂਸਫਾਰਮਰ ਹੈ? ਇੰਸਟਰੂਮੈਂਟ ਟਰਾਂਸਫਾਰਮਰ ਕਿਹੜਾ ਹੈ ਵੀ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਕਰੰਟ ਟਰਾਂਸਫਾਰਮਰ, ਦੂਸਰੀ ਹੈ ਪਾਵਰ ਟਰਾਂਸਫਾਰਮਰ, ਤੀਸਰੀ ਹੈ ਆਟੋ ਟਰਾਂਸਫਾਰਮਰ ਅਤੇ ਚੌਥੀ ਹੈ ਡਿਸਟ੍ਰੀਬਿਊਸ਼ਨ ਟਰਾਂਸਫਾਰਮਰ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕਰੰਟ ਟਰਾਂਸਫਾਰਮਰ, ਯਾਨੀ ਕਿ CT current transformer. PT ਦਾ ਮਤਲਬ ਹੁੰਦਾ ਪੋਟੈਂਸ਼ੀਅਲ ਟਰਾਂਸਫਾਰਮਰ। ਠੀਕ ਹੈ ਦੋਸਤੋ, ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਸੀਟੀ ਮੀਟਰ ਉਤਾਰਨ ਸਮੇਂ ਸੀਟੀ ਦੀ ਸੈਕੰਡਰੀ ਵਾਈਂਡਿੰਗ ਨੂੰ ਕਿਸ ਹਾਲਤ ਚਾਹੀਦਾ ਹੈ? ਕਿਹੜਾ ਹਾਲਤ ਚਾਹੀਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਓਪਨ ਸਰਕਟ ਦਾ, ਸ਼ਾਰਟ ਸਰਕਟ ਦਾ, ਜਾਂ ਦੋਨਾਂ ਵਿੱਚੋਂ ਕੋਈ ਨਹੀਂ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ short circuit. Short circuit, right ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੋਟੈਂਸ਼ੀਅਲ ਟਰਾਂਸਫਾਰਮਰ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਯਾਨੀ ਕਿ ਪੀਟੀ ਟਰਾਂਸਫਾਰਮਰ ਦੀ, ਪੀਟੀ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਕਰੰਟ ਵਧਾਉਣ ਲਈ, ਦੂਸਰੀ ਹੈ ਵੋਲਟੇਜ ਵਧਾਉਣ ਲਈ, ਤੀਸਰੀ ਹੈ ਵੋਲਟੇਜ ਘਟਾਉਣ ਲਈ ਅਤੇ ਚੌਥੀ ਹੈ ਕਰੰਟ ਘਟਾਉਣ ਲਈ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਵੋਲਟੇਜ ਨੂੰ ਘਟਾਉਣ ਲਈ ਪੀਟੀ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ ਜੀ। ਕਿਹੜੀ ਤਾਰ ਪਾਵਰ ਸਪਲਾਈ ਲਈ ਵਰਤੀ ਜਾਂਦੀ ਹੈ? ਪਾਵਰ ਸਪਲਾਈ ਲਈ ਕਿਹੜੀ ਤਾਰ ਵਰਤੀ ਜਾਂਦੀ ਹੈ, ਕੰਡਕਟਰ ਕਿਹੜਾ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਨਿਊਟਰਲ ਦੀ ਤਾਰ, ਦੂਸਰੀ ਹੈ ਅਰਥ ਦੀ ਤਾਰ, ਤੀਸਰੀ ਹੈ ਫੇਸ ਦੀ ਤਾਰ ਜਾਂ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ ਉਹ ਹੈ ਫੇਸ ਦੀ ਤਾਰ। ਠੀਕ ਹੈ ਦੋਸਤੋ, ਫੇਸ ਦੀ ਤਾਰ। ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ ਜੀ। ਇੱਕ ਸਰਕਟ ਵਿੱਚ ਕਿੰਨੇ ਲਾਈਟ ਪੁਆਇੰਟ ਹੋਣੇ ਚਾਹੀਦੇ ਹਨ? ਇੱਕ ਸਰਕਟ ਵਿੱਚ ਕਿੰਨੇ ਲਾਈਟ ਪੁਆਇੰਟ ਹੋਣੇ ਚਾਹੀਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ 8, ਦੂਸਰੀ ਹੈ 10, ਤੀਸਰੀ ਹੈ 20 ਜਾਂ ਚੌਥੀ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜੀ 10।
ਰਾਈਟ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜਿਹੜੇ ਵੀ ਸਟੂਡੈਂਟ ਸਾਡੀ ਇਸ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਆਪਣੇ ਚੈਨਲ ਨੂੰ PB77 study point ਨੂੰ ਇੱਕ ਵਾਰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.